ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਆਪ ਵਿਧਾਇਕ ਨਾਲ ਜੁੜੀ ਹੋਈ ਹੈ। ਆਪ ਵਿਧਾਇਕ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿਸ ਦੇ ਚੱਲਦਿਆਂ ਆਪ ਵਿਧਾਇਕ ਦੇ ਬੇਟੇ ਤੇ ਵੱਡੀ ਕਾਰਵਾਈ ਹੋਈ ਹੈ ਅਤੇ ਕੁੜਮ ਨੂੰ ਵੀ ਜਿਹੜਾ ਨਾਮਜ਼ਦ ਕਰ ਲਿਆ ਗਿਆ। ਦੱਸ ਦਈਏ ਕਿ ਜੋ ਬੀਤੇ ਦਿਨੇ ਹੀ ਵੱਡਾ ਮਾਮਲਾ ਸਾਹਮਣੇ ਆਇਆ ਸੀ ਕਿ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਦੇ ਘਰ ਤੇ ਛਾਪੇਮਾਰੀ ਹੁੰਦੀ ਹੈ ਵਿਜੀਲੈਂਸ ਦੀ ਅਤੇ ਵਿਜੀਲੈਂਸ ਵੱਲੋਂ ਵੱਡੇ ਪੱਧਰ ਤੇ ਜਾਂਚ ਪੜਤਾਲ ਕਰਨ ਤੋਂ ਬਾਅਦ ਗ੍ਰਿਫਤਾਰ ਕੀਤੇ ਜਾਂਦੇ ਆ ਰਮਨ ਅਰੋੜਾ, ਜੋ ਕਿ 5 ਦਿਨ ਦੇ ਪੁਲਿਸ ਰਿਮਾਂਡ ਤੇ ਸੀ। ਅੱਜ ਉਹਨਾਂ ਦਾ ਪੁਲਿਸ ਰਿਮਾਂਡ ਵੀ ਖਤਮ ਹੋ ਰਿਹਾ, ਤਾਂ ਉਧਰ ਉਹਨਾਂ ਦੇ ਬੇਟੇ ਨੂੰ ਵੀ ਮਾਮਲੇ ਵਿੱਚ ਨਾਮਜ਼ਦ ਕਰ ਲਿਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਲੰਧਰ ਸੈਂਟਰ ਤੋਂ ਜਿਹੜੇ ਵਿਧਾਇਕ ਨੇ ਰਮਨ ਅਰੋੜਾ, ਉਹਨਾਂ ਦੇ ਬੇਟੇ ਸਮੇਤ ਕੁੜਮ ਅਤੇ ਇੱਕ ਹੋਰ ਸ਼ਖਸ ਨੂੰ ਨਾਮਜ਼ਦ ਕੀਤਾ ਗਿਆ ਹੈ। ਤਾਂ MLA ਦੇ ਬੇਟੇ ਦਾ ਨਾਮ ਵੀ ਜਿਹੜਾ ਇਸ ਮਾਮਲੇ ਵਿੱਚ ਜੋੜਿਆ ਗਿਆ ਹੈ ਤੇ ਦੋਸ਼ ਲੱਗ ਰਿਹਾ ਹੈ ਕਿ ਉਹ ਵੀ ਭ੍ਰਿਸ਼ਟਾਚਾਰ ਵਿੱਚ ਰਮਨ ਅਰੋੜਾ ਦਾ ਸਾਥ ਦਿੰਦੇ ਸੀ। ਤਾਂ ਤਿੰਨ ਹੋਰ ਸ਼ਖਸ ਜਿਹੜੇ ਆ ਉਹ ਨਾਮਜ਼ਦ ਕਰ ਲਏ ਗਏ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਪ ਦੇ ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ 5 ਦਿਨ ਪੁਲਿਸ ਰਿਮਾਂਡ ਤੇ ਰਹੇ ਆ ਰਮਨ ਅਰੋੜਾ, ਤਾਂ ਉੱਥੇ ਹੀ ਉਹਨਾਂ ਦੇ ਬੇਟੇ ਅਤੇ ਕੁੜਮ ਅਤੇ ਇੱਕ ਹੋਰ ਸ਼ਖਸ ਨੂੰ ਮਾਮਲੇ ਵਿੱਚ ਜਿਹੜਾ ਕਿ ਨਾਮਜ਼ਦ ਕਰ ਲਿਆ ਗਿਆ। ਤਾਂ ਜਲਦ ਹੀ ਗ੍ਰਿਫਤਾਰੀ ਦੇ ਲਈ ਵੀ ਜਿਹੜੀਆਂ ਤਿਆਰੀਆਂ ਚੱਲ ਰਹੀਆਂ, ਤਾਂ ਛਾਪੇਮਾਰੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜੋ ਰਮਨ ਅਰੋੜਾ ਤੇ ਦੋਸ਼ ਲੱਗੇ ਸੀ ਕਿ ਜੋ ਨਗਰ ਨਿਗਮ ਦੇ ਤਹਿਤ ਜਿਹੜਾ ਲੋਕਾਂ ਨੂੰ ਨੋਟਿਸ ਭਿਜਵਾਇਆ ਜਾਂਦਾ ਸੀ ਅਤੇ ਉਸ ਨੋਟਿਸ ਦਾ ਨਿਪਟਾਰਾ ਕਰਨ ਦੇ ਲਈ ਜਿਹੜੀ ਆ ਮੋਟੀ ਰਕਮ ਲਈ ਜਾਂਦੀ ਸੀ, ਜਿਹੜੇ ਆ ਉਸ ਦੇ ਮੋਟੇ ਰਿਸ਼ਵਤ ਲਈ ਜਾਂਦੀ ਸੀ ਅਤੇ ਇਸੇ ਦੇ ਚੱਲਦਿਆਂ ਇਹ ਦੋਸ਼ ਲੱਗੇ ਸੀਗੇ ਰਮਨ ਅਰੋੜਾ ਦੇ ਉੱਤੇ ਅਤੇ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਜਾਂਚ ਪੜਤਾਲ ਕੀਤੀ ਗਈ ਅਤੇ ਗ੍ਰਿਫਤਾਰ ਕੀਤਾ ਗਿਆ ਰਮਨ ਅਰੋੜਾ ਨੂੰ, ਜੋ ਕਿ 5 ਦਿਨ ਪੁਲਿਸ ਰਿਮਾਂਡ ਤੇ ਰਿਹਾ ਤੇ ਅੱਜ ਕੋਰਟ ਵਿੱਚ ਪੇਸ਼ੀ ਵੀ ਹੈ, ਤਾਂ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਰਮਨ ਅਰੋੜਾ ਨੂੰ। ਵਿਜੀਲੈਂਸ ਕੋਰਟ ਵਿੱਚ ਪੇਸ਼ ਕਰੇਗੀ ਰਮਨ ਅਰੋੜਾ ਨੂੰ। ਤਾਂ ਉਸ ਤੋਂ ਪਹਿਲਾਂ ਇੱਕ ਹੋਰ ਵੱਡਾ ਐਕਸ਼ਨ ਹੋਇਆ ਰਮਨ ਅਰੋੜਾ ਦੇ ਉੱਤੇ ਕਿ ਉਸ ਦੇ ਬੇਟੇ ਤੇ ਕੁੜਮ ਤੇ ਇੱਕ ਹੋਰ ਸ਼ਖਸ ਨੂੰ ਨਾਮਜ਼ਦ ਕੀਤਾ ਗਿਆ ਇਸ ਮਾਮਲੇ ਵਿੱਚ। ਤਾਂ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਤਾਂ ਉਧਰ ਇੱਕ ਹੋਰ ਝਟਕਾ ਅੱਜ ਲੱਗਣ ਜਾ ਰਿਹਾ ਰਮਨ ਅਰੋੜਾ ਨੂੰ ਕਿ ਆਪ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਮਨੀਸ਼ ਸਿਸੋਦੀਆ ਜਲੰਧਰ ਪਹੁੰਚ ਰਹੇ ਨੇ ਤੇ ਜਲੰਧਰ ਇੱਕ ਵੱਡੇ ਕਾਰੋਬਾਰੀ ਨੂੰ ਜੋ ਆਪ ਵਿੱਚ ਉਹ ਜਿਹੜੇ ਆ ਆਪ ਜੁਆਇਨ ਕਰਵਾਉਣਗੇ ਤੇ ਉਸ ਨੂੰ ਜਲੰਧਰ ਸੈਂਟਰ ਦਾ ਜਿਹੜਾ ਕਿ ਇੰਚਾਰਜ ਵੀ ਲਗਾਇਆ ਜਾ ਸਕਦਾ। ਤਾਂ ਅਜਿਹੀਆਂ ਜਾਣਕਾਰੀਆਂ ਵੀ ਮਿਲ ਰਹੀਆਂ ਕਿ ਅੱਜ ਇੱਕ ਤੋਂ ਬਾਅਦ ਇੱਕ ਝਟਕਾ ਜਿਹੜਾ ਰਮਨ ਅਰੋੜਾ ਨੂੰ ਲੱਗਦਾ ਨਜ਼ਰ ਆ ਰਿਹਾ ਕਿ ਜਿੱਥੇ ਉਹਨਾਂ ਦੇ ਬੇਟੇ ਦਾ ਨਾਮ ਜਿਹੜਾ ਮਾਮਲੇ ਵਿੱਚ ਨਾਮਜ਼ਦ ਕਰ ਲਿਆ ਗਿਆ, ਤਾਂ ਦੂਜੇ ਪਾਸੇ ਉਹਨਾਂ ਦਾ ਜਿਹੜਾ ਹਲਕਾ ਹੈ ਉਥੋਂ ਇੰਚਾਰਜ ਵੀ ਲਗਾਏ ਜਾ ਸਕਦੇ ਆ ਨਵੇਂ। ਤਾਂ ਇੱਕ ਕਾਰੋਬਾਰੀ ਨੂੰ ਮਨੀਸ਼ ਸਿਸੋਦੀਆ ਵੱਲੋਂ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਜਾਏਗਾ ਤੇ ਉਸ ਨੂੰ ਇੰਚਾਰਜ ਹੈ ਜਿਹੜਾ ਲਗਾਇਆ ਜਾ ਸਕਦਾ ਜਲੰਧਰ ਸੈਂਟਰ ਤੋਂ। ਤਾਂ ਵੱਡਾ ਝਟਕਾ ਕਿਤੇ ਨਾ ਕਿਤੇ ਲੱਗਦਾ ਨਜ਼ਰ ਆ ਰਿਹਾ ਐਮਐਲਏ ਰਮਨ ਅਰੋੜਾ ਨੂੰ, ਜਿੱਥੇ ਪਹਿਲਾਂ ਹੀ ਮੁਸ਼ਕਲਾਂ 'ਚ ਘਿਰੇ ਹੋਏ ਨੇ, ਕਿਉਂਕਿ ਉਹ ਤਸਵੀਰਾਂ ਵੀ ਤੁਸੀਂ ਦੇਖੀਆਂ ਕਿ ਰਮਨ ਅਰੋੜਾ ਦੀ ਸਵੇਰ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ 6 ਵਜੇ ਤੱਕ ਜਿਹੜੀ ਪੁੱਛਗਿੱਛ ਹੁੰਦੀ ਹੈ ਤੇ ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ ਤੇ ਮਸ਼ੀਨਾਂ ਤੱਕ ਜਿਹੜੀਆਂ ਪੈਸੇ ਗਿਣਨ ਦੀਆਂ ਮੰਗਾਈਆਂ ਜਾਂਦੀਆਂ ਨੇ ਤੇ ਰਮਨ ਅਰੋੜਾ ਨੂੰ ਨਾਲ ਦੀ ਨਾਲ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਵਿਜੀਲੈਂਸ ਦੀ ਕਾਰਵਾਈ ਦੇ ਉੱਤੇ ਇੱਕ ਹੋਰ ਵੱਡਾ ਵਿਜੀਲੈਂਸ ਨੇ ਕਾਰਵਾਈ ਕਰਦਾ ਇੱਕ ਹੋਰ ਵੱਡੀ ਕਾਰਵਾਈ ਕਰ ਦਿੱਤੀ ਹੈ ਕਿ ਰਮਨ ਅਰੋੜਾ ਦਾ ਬੇਟਾ ਜੋ ਉਸ ਨੂੰ ਵੀ ਨਾਮਜ਼ਦ ਕਰ ਦਿੱਤਾ ਹੈ ਮਾਮਲੇ ਵਿੱਚ ਅਤੇ ਉਸ ਦੇ ਕੁੜਮ ਅਤੇ ਇੱਕ ਹੋਰ ਸ਼ਖਸ ਨੂੰ ਵੀ ਜਿਹੜਾ ਨਾਮਜ਼ਦ ਕੀਤਾ ਗਿਆ ਮਾਮਲੇ 'ਚ।